ਆਪਾਂ ਅੱਜ ਉਹਨਾਂ ਮਹਾਨ ਸੂਰਬੀਰਾਂ ਨੂੰ, ਗੁਰਮੁਖਾਂ ਨੂੰ ਯਾਦ ਕਰਨ ਵਾਸਤੇ ਇਕੱਤਰ ਹੋਏ ਆ, ਜਿਨ੍ਹਾਂ ਨੇ ਪਿਛਲੇ ਲਗਭਗ ਚਾਰ ਸਦੀਆਂ ਤੋਂ ਵੱਖ-ਵੱਖ ਦੌਰਾਂ ਦੇ ਵਿੱਚ, ਵੱਖ-ਵੱਖ ਰੂਪਾਂ ਵੇਸਾਂ ਦੇ ਵਿੱਚ ਸਾਨੂੰ ਸੰਦੇਸ਼ ਦਿੱਤਾ। ਗੁਰਬਾਣੀ ਦੇ ਆਦਰਸ਼ਾਂ ਨੂੰ ਰੂਪਮਾਨ ਕਰਦਿਆਂ ਹੋਇਆਂ ਉਹਨਾਂ ਨੇ ਸਾਨੂੰ ਰੂਪਮਾਨ ਕਰਦਿਆਂ ਹੋਇਆਂ ਸਿਖਾਇਆ ਵੀ ਇਸ ਦੁਨੀਆ ਦੇ ਉੱਪਰ ਖਾਲਸੇ ਹੋਣ ਦੇ ਕੀ ਅਰਥ ਹੈਗੇ ਆ, ਕੀ ਮਾਇਨੇ ਆ। ਤੇ ਆਪਣੇ ਗੁਰੂ ਘਰ ਦੀ ਰਵਾਇਤ ਮੁਤਾਬਕ ਜਦੋਂ ਵੀ ਖਾਲਸਾ ਇਸ ਤਰ੍ਹਾਂ ਸ਼ਹੀਦੀ ਜੋੜ ਮੇਲਿਆਂ ਵਾਸਤੇ ਇਕੱਤਰ ਹੁੰਦਾ, ਤਾਂ ਆਪਾਂ ਕਹਿ ਸਕਦੇ ਹਾਂ ਵੀ ਤਿੰਨ ਹਿੱਸੇ ਸ਼ਹੀਦੀ ਸਮਾਗਮਾਂ ਦੇ ਹੁੰਦੇ ਆ ਜਾਂ ਤਿੰਨ ਅਭਿਆਸ ਹੁੰਦੇ ਆ। ਸਭ ਤੋਂ ਪਹਿਲਾਂ ਜਦੋਂ ਆਪਾਂ ਸੱਚੇ ਪਾਤਸ਼ਾਹ ਦੇ ਚਰਨਾਂ ਦੀ ਗੋਦ ਦੇ ਵਿੱਚ ਬੈਠ ਕੇ ਸੰਗਤ ਰੂਪ ਹੋ ਕਰਕੇ ਆਪਾਂ ਗੁਰਬਾਣੀ ਦਾ ਜਾਪ, ਨਾਮ ਬਾਣੀ ਦਾ ਅਭਿਆਸ ਕਰਦੇ ਆ, ਉਹ ਆਪਣੇ ਸ਼ਹੀਦੀ ਸਮਾਗਮ ਦਾ ਇੱਕ ਹਿੱਸਾ ਆ, ਆਪਣੇ ਸੰਘਰਸ਼ ਦਾ ਇੱਕ ਹਿੱਸਾ ਆ। ਜਦੋਂ ਰਾਗੀ ਸਿੰਘ ਸ਼ਬਦ ਦਾ ਗਾਇਨ ਕਰਦੇ ਆ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ, ਇਹ ਨਾ ਹੀ ਸਿਰਫ ਇੱਕ ਰਸਮ ਆ, ਨਾ ਹੀ ਇਹ ਕੋਈ ਇੰਟੈਲੈਕਚੁਅਲ ਜਾਂ ਲੌਜਿਕ ਸਿੱਖਿਆ ਜਾਂ ਉਪਦੇਸ਼ ਆ। ਜਦੋਂ ਗੁਰਸਿੱਖ ਗੁਰੂ ਸਾਹਿਬ ਦੇ ਦਰਬਾਰ ਦੇ ਵਿੱਚ ਗੁਰਬਾਣੀ ਦਾ ਜਾਪ ਕਰਦੇ ਆ, ਜਦੋਂ ਪਾਰਸ ਕਲਾ ਵਰਤਦੀ ਆ, ਇਹ ਸ਼ਬਦ ਜਦੋਂ ਆਪਣੇ ਹਿਰਦਿਆਂ ਦੇ ਵਿੱਚ ਵਸਦੇ ਆ, ਇਹਨਾਂ ਨੂੰ ਦ੍ਰਿੜਾ ਕੇ ਫੇਰ ਹੀ ਮੈਦਾਨੇ ਜੰਗ ਦੇ ਵਿੱਚ ਸੰਤ ਬਾਬਾ ਜਰਨੈਲ ਸਿੰਘ ਤੇ ਉਹਨਾਂ ਦੇ ਸਾਥੀ ਸਿੰਘਾਂ ਵਾਂਗ ਉਹ ਜੂਝ ਮੰਨ ਕੇ ਮਰ ਮਰ ਕੇ ਸ਼ਹਾਦਤ ਦਾ ਜਾਮ, ਸ਼ਹਾਦਤ ਦਾ ਰੁਤਬਾ ਹਾਸਲ ਹੁੰਦੇ ਆ। ਜਿਹੜੇ ਸ਼ਹੀਦੀ ਜੋੜ ਮੇਲੇ ਦਾ ਜਿਹੜਾ ਦੂਜਾ ਹਿੱਸਾ ਹੁੰਦਾ, ਜਦੋਂ ਆਪਾਂ ਆਪਣੇ ਗਿਆਨੀ ਸਿੰਘਾਂ ਪਾਸੋਂ ਇਤਿਹਾਸ ਸਰਵਣ ਕਰਦੇ ਆ। ਤੇ ਤੀਜਾ ਨੁਕਤਾ, ਤੀਜਾ ਅਭਿਆਸ ਵੀ ਜਦੋਂ ਗੁਰੂ ਖਾਲਸਾ ਪੰਥ ਦੀਆਂ ਫੌਜਾਂ ਸਿਰ ਜੋੜ ਕੇ ਆਪਣੇ ਮੌਜੂਦਾ ਹਾਲਾਤਾਂ ਦਾ ਮੁਲਾਂਕਣ ਕਰਦੇ ਹੋਏ ਭਵਿੱਖ ਦੀ ਰਣਨੀਤੀ ਤੈਅ ਕਰਦੀਆਂ। ਪਰ ਇਹ ਜਿਹੜਾ ਤੀਜਾ ਕਾਰਜ ਹੈਗਾ, ਤੀਜਾ ਕਰਮ ਸਫਲਾ ਤਾਂ ਹੀ ਹੋ ਸਕਦਾ ਜੇ ਆਪਣੇ ਪਹਿਲੇ ਦੋ ਨੁਕਤੇ ਆਪਣੇ ਪੂਰੇ ਹੋਣ। ਜਦੋਂ ਆਪਾਂ ਪਿਛਲੇ ਸਾਲ ਦੀਆਂ ਘਟਨਾਵਾਂ ਵੇਖਦੇ ਹਾਂ, ਭਾਈ ਪਰਮਜੀਤ ਸਿੰਘ ਜੀ ਪੰਜਵੜ, ਭਾਈ ਖੰਡਾ, ਭਾਈ ਹਰਦੀਪ ਸਿੰਘ ਦੀ ਸ਼ਹਾਦਤ ਨੂੰ ਆਪਾਂ ਦੇਖਦੇ ਹਾਂ, ਤਾਂ ਸਾਨੂੰ ਸਪਸ਼ਟ ਸੰਕੇਤ ਇਹ ਮਿਲਦੇ ਆ ਵੀ ਜਿਹੜੀ ਜੂਨ ਚੁਰਾਸੀ ਦੇ ਵਿੱਚ ਆਪਣੇ ਸੁਤੰਤਰ ਰਾਜ ਖਾਲਿਸਤਾਨ ਦੀ ਕਾਇਮੀ ਵਾਸਤੇ ਜਿਹੜੀ ਪਹਿਲੀ ਲੜਾਈ ਲੜੀ ਗਈ ਆ, ਉਹ ਜੰਗ ਜਾਰੀ ਆ ਤੇ ਉਹ ਜੰਗ ਜਾਰੀ ਰਹੇਗੀ। ਪਰ ਜਦੋਂ ਆਪਾਂ ਹੁਣ ਇਸ ਚੱਲ ਰਹੇ ਸੰਘਰਸ਼ ਦੇ ਅਗਲੇ ਪੜਾਅ ਦੇ ਵਿੱਚ ਆਪਾਂ ਦਾਖਲ ਹੋ ਚੁੱਕੇ ਆ ਇਸ ਪਿਛਲੀਆਂ ਤਿੰਨ ਸ਼ਹਾਦਤਾਂ ਨਾਲ, ਇਹ ਬਹੁਤ ਜ਼ਿਆਦਾ ਜ਼ਰੂਰੀ ਆ ਵੀ ਜੋ ਜੂਨ ਚੁਰਾਸੀ ਜੋ ਸਿੱਖਾਂ ਦਾ ਵਰਤਮਾਨ ਤੇ ਭਵਿੱਖ ਦਾ ਕੇਂਦਰ ਬਿੰਦੂ ਆ, ਉਹ ਗੁਰਮਤ ਦੇ ਨਜ਼ਰੀਏ ਤੋਂ, ਗੁਰਮਤ ਦੀ ਕਸਵੱਟੀ ਤੇ ਆਪਾਂ ਉਸ ਦੀ ਵਿਆਖਿਆ ਕਰਕੇ ਤਾਂ ਹੀ ਆਪਾਂ ਉਸ ਤੋਂ ਸੇਧ, ਉਸ ਤੋਂ ਆਪਾਂ ਸਬਕ ਸਬਕ ਲੈ ਸਕਾਂਗੇ।
ਸੋ ਜਿਹੜੇ ਆਪਣੇ ਸ਼ਹੀਦੀ ਸਾਕੇ ਆਪਣੇ ਇਤਿਹਾਸ ਦੇ ਵਿੱਚ ਵਾਪਰੇ ਆ, ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹਾਦਤ ਤੋਂ ਲੈ ਕੇ ਜੂਨ ਚੁਰਾਸੀ ਤੇ ਮੌਜੂਦਾ ਸ਼ਹੀਦਾਂ ਤੱਕ, ਸਾਨੂੰ ਇੱਕ ਗੱਲ ਪੱਲੇ ਬੰਨ ਲੈਣੀ ਚਾਹੀਦੀ ਆ ਵੀ ਇਹ ਇਹਨਾਂ ਦੇ ਪਾਵੇ ਜੋ ਮਰਜ਼ੀ ਵਕਤੀ ਕਾਰਨ ਹੋ ਸਕਦੇ ਆ, ਪਰ ਇਹ ਨਾ ਹੀ ਕੋਈ ਸੱਭਿਆਚਾਰਕ ਜਾਂ ਫਿਰਕੇ ਦੇ ਰੌਲੇ ਕਰਕੇ ਹੋਈਆਂ, ਨਾ ਹੀ ਕੋਈ ਸ਼ਖਸੀਅਤ ਦੇ ਟਕਰਾਅ ਕਰਕੇ ਹੋਈਆਂ, ਨਾ ਕਿਸੇ ਵੀ ਸਰਕਾਰ ਤੋਂ ਰਿਆਇਤਾਂ ਲੈਣ ਵਾਸਤੇ ਰਿਆਇਤਾਂ ਲੈਣ ਖਾਤਰ ਲੜਾਈ ਲੜੀ ਗਈ ਆ। ਇਹ ਜਿਹੜੀਆਂ ਜੰਗਾਂ ਜੁੱਧਾਂ ਹੁੰਦੀਆਂ, ਜੋ ਖਾਲਸੇ ਦੀਆਂ ਸ਼ਹਾਦਤਾਂ ਹੁੰਦੀਆਂ, ਇਹ ਦੁਨਿਆਵੀ ਤਾਕਤਾਂ ਦੇ ਨਾਲ, ਜ਼ਾਲਮਾਂ ਦੇ ਨਾਲ ਟੱਕਰ ਇਸ ਕਰਕੇ ਹੁੰਦੀ ਆ ਕਿਉਂਕਿ ਇਹ ਦੋ ਤਾਕਤਾਂ ਦੀ ਲੜਾਈ ਆ, ਦੋ ਤਾਕਤਾਂ ਦੀ ਲੜਾਈ ਆ, ਇਹ ਸੋਵਰਨਟੀ ਦੇ ਸੰਕਲਪ ਆਦਰਸ਼ਾਂ ਦੀ ਜਿਹੜੀ ਲੜਾਈ ਹੈਗੀ ਆ। ਜਦੋਂ ਅਠਾਰਾਂ ਸੌ ਉਣੰਜਾ ਤੋਂ ਬਾਅਦ ਜਦੋਂ ਫਰੰਗੀ ਨੇ ਪੰਜਾਬ ਦੀ ਧਰਤੀ ਉੱਪਰ ਕਬਜ਼ਾ ਕੀਤਾ, ਸਰਕਾਰੇ ਖਾਲਸਾ ਨੂੰ ਕਪਟ ਛਲ ਦੇ ਨਾਲ ਖਤਮ ਕਰਕੇ ਆਪਣਾ ਰਾਜ ਕਾਇਮ ਕੀਤਾ, ਤਾਂ ਉਹਨਾਂ ਦੇ ਇੱਕ ਆਗੂ ਜਨਰਲ ਡਾਲਹਾਊਜ਼ੀ, ਉਹਨੇ ਕੁਝ ਸ਼ਬਦ ਲਿਖੇ ਸੀਗੇ ਉਹਨਾਂ ਦਿਨਾਂ ਦੇ ਵਿੱਚ, ਫਰੰਗੀ ਰਾਜ ਦੇ ਸ਼ੁਰੂਆਤੀ ਦੌਰ ਦੇ ਵਿੱਚ, ਜਦੋਂ ਉਹ ਕਹਿੰਦਾ ਵੀ ਜੇ ਆਪਾਂ ਚਾਹੁੰਦੇ ਆ ਵੀ ਸਮੁੱਚੇ ਦੱਖਣੀ ਏਸ਼ੀਆ ਦੇ ਵਿੱਚ ਆਪਣਾ ਰਾਜ ਦਾ ਪ੍ਰਸਾਰ ਰਹੇ, ਇਹ ਕਾਇਮ ਦਾਇਮ ਰਹੇ, ਤਾਂ ਇੱਕੋ ਸ਼ਰਤ ਆ ਵੀ ਜਿਹੜੀ ਸਿੱਖਾਂ ਦੀ ਸੁਤੰਤਰ ਤਾਕਤ ਹੈਗੀ ਆ ਉਹਨੂੰ ਬਿਲਕੁਲ ਨਸ਼ਟ ਕਰਨੀ ਪਵੇਗੀ। ਸੋ ਇਸੇ ਹੀ ਤਰਜ਼ ਦੇ ਉੱਪਰ ਜਦੋਂ ਜੂਨ ਚੁਰਾਸੀ ਦਾ ਹਮਲਾ ਸ੍ਰੀ ਦਰਬਾਰ ਸਾਹਿਬ ਤੇ ਹੁੰਦਾ, ਉਹ ਸਿਰਫ ਦਰਬਾਰ ਸਾਹਿਬ ਤੇ ਨਹੀਂ ਹੁੰਦਾ, ਸਗੋਂ ਤਕਰੀਬਨ ਸੱਤਰ ਹੋਰ ਗੁਰਦੁਆਰੇ ਸਾਹਿਬਾਨਾਂ ਉੱਪਰ ਟੈਂਕਾਂ ਚਾੜ ਕੇ, ਫੌਜਾਂ ਤਾਇਨਾਤ ਕਰਕੇ ਹਮਲਾ ਹੁੰਦਾ, ਕਿਉਂਕਿ ਜੋ ਸੁਤੰਤਰ ਤਾਕਤ ਪੰਥ ਦੀ ਉੱਭਰ ਰਹੀ ਸੀਗੀ ਆਪਣੀਆਂ ਸੁਤੰਤਰ ਸੰਸਥਾਵਾਂ ਰਾਹੀਂ, ਗੁਰਦੁਆਰਾ ਸਾਹਿਬਾਨਾਂ ਰਾਹੀਂ, ਪੰਥਕ ਜਥੇ ਜਥਿਆਂ ਰਾਹੀਂ, ਉਹਨਾਂ ਦਾ ਨੇਸਤਾ ਨਾਬੂਦ ਕਰਨ ਵਾਸਤੇ ਹਿੰਦ ਹਕੂਮਤ ਨੇ ਆਪਣਾ ਮਨ ਬਣਾ ਲਿਆ ਸੀ। ਇਹ ਸੋਵਰਨਟੀ ਦੀ ਗੱਲ ਆ ਤੇ ਆਪਣੇ ਸੋਵਰਨਟੀ ਦੇ ਅਕੇਲੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੀ ਸ਼ੁਰੂ ਹੁੰਦੇ ਆ। ਜਦੋਂ ਆਪਾਂ ਪੁਰਾਤਨ ਇਤਿਹਾਸ ਵਾਚਦੇ ਹਾਂ, ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹਾਦਤ ਬਾਰੇ ਆਪਾਂ ਪੜ੍ਹਦੇ ਹਾਂ, ਤਾਂ ਉਹੀ ਗੱਲ ਉੱਥੇ ਵੀ ਲਾਗੂ ਹੁੰਦੀ ਆ ਵੀ ਇਹ ਕੋਈ ਫਿਰਕੇ ਦਾ ਰੌਲਾ, ਕੋਈ ਸ਼ਖਸੀਅਤਾਂ ਦਾ ਟਕਰਾਅ ਨਹੀਂ ਸੀ। ਜਦੋਂ ਆਪਾਂ ਪੁਰਾਤਨ ਸਾਹਿਤ ਪੜ੍ਹਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਤਾਂ ਇੱਕ ਗੱਲ ਵਾਰ-ਵਾਰ ਆਉਂਦੀ ਆ ਵੀ ਜੋ ਗੁਰੂ ਅਰਜਨ ਪਾਤਸ਼ਾਹ ਨੇ ਸ੍ਰੀ ਅੰਮ੍ਰਿਤਸਰ ਅੰਮ੍ਰਿਤਸਰ ਸ਼ਹਿਰ ਦੇ ਵਸੇਬੇ ਦੇ ਨਾਲ ਸ੍ਰੀ ਕਰਤਾਰਪੁਰ ਸਾਹਿਬ ਤੋਂ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਤੱਕ ਜੋ ਆਦਰਸ਼, ਜੋ ਸੰਕਲਪ, ਜੋ ਢਾਂਚੇ ਸਤਿਗੁਰੂ ਜੀ ਨੇ ਖੜੇ ਕੀਤੇ ਸੀਗੇ, ਉਹ ਮੁਗਲ ਸਲਤਨਤ ਨੂੰ ਵੰਗਾਰਦੇ ਸੀ। ਜਦੋਂ ਗੁਰਸਿੱਖ ਗੁਰੂ ਦਰਬਾਰ ਦੇ ਵਿੱਚ ਹਾਜ਼ਰੀ ਭਰਦੇ ਹੋਏ ਸਤਿਗੁਰੂ ਨੂੰ ਸੱਚਾ ਪਾਤਸ਼ਾਹ ਆਖਦੇ ਸੀ, ਸੰਬੋਧਨ ਹੁੰਦੇ ਸੀ, ਤਾਂ ਇਹ ਗੱਲ ਮੁਗਲ ਸਲਤਨਤ ਨੂੰ ਚੁੱਭਦੀ ਸੀ।
ਤੇ ਸਾਨੂੰ ਇਸ ਗੱਲ ਬਾਰੇ ਵੀ ਸੁਚੇਤ ਤੇ ਸਪਸ਼ਟ ਹੋਣਾ ਚਾਹੀਦਾ ਵੀ ਇਹ ਸੱਚਾ ਪਾਤਸ਼ਾਹ ਲਫ਼ਜ਼ ਜਦੋਂ ਆਪਾਂ ਵਰਤਦੇ ਹਾਂ, ਇਹ ਸਿਰਫ ਕਹਿਣ ਨੂੰ ਨਹੀਂ ਸ਼ਬਦ ਹੈਗੇ। ਇਹਨਾਂ ਦੇ ਪਿੱਛੇ ਬਹੁਤ ਡੂੰਘੇ, ਬਹੁਤ ਮਹੱਤਵਪੂਰਨ ਸਿਧਾਂਤ, ਸੰਕਲਪ ਪਿੱਛੇ ਪਏ ਆ। ਜਦੋਂ ਗੁਰੂ ਸਾਹਿਬ ਸਰੀਰ ਕਰਕੇ ਵਿਚਰਦੇ ਸੀ, ਜਦੋਂ ਆਪਾਂ ਸੱਚੇ ਪਾਤਸ਼ਾਹ ਹੋ ਕੇ ਸੰਬੋਧਨ ਹੁੰਦੇ ਆ ਸਤਿਗੁਰੂ ਨੂੰ, ਉਸ ਦਾ ਮਤਲਬ ਇਹੀ ਆ ਵੀ ਗੁਰੂ ਘਰ ਤੋਂ ਉੱਪਰ ਅਕਾਲ ਪੁਰਖ ਤੋਂ ਇਲਾਵਾ ਹੋਰ ਕੋਈ ਤਾਕਤ ਹੋ ਨਹੀਂ ਸਕਦੀ। ਤੇ ਇਹੀ ਪਦਵੀ ਜਦੋਂ ਗੁਰੂ ਸਾਹਿਬ ਨੇ ਗੁਰੂ ਖਾਲਸਾ ਪੰਥ ਨੂੰ ਗੁਰਿਆਈ ਸੌਂਪੀ ਸੀ, ਜਦੋਂ ਜੋਤ ਤੇ ਜੁਗਤ ਗੁਰੂ ਦੀ ਗੁਰੂ ਗ੍ਰੰਥ ਗੁਰੂ ਪੰਥ ਦੇ ਵਿੱਚ ਸਮਾ ਦਿੱਤੀ ਗਈ, ਤਾਂ ਇਹ ਪਦ ਇਹ ਪਦਵੀ ਗੁਰੂ ਖਾਲਸਾ ਪੰਥ ਨੂੰ ਵੀ ਮਹਾਰਾਜ ਨੇ ਬਖਸ਼ਿਸ਼ ਕੀਤਾ। ਸੋ ਜਦੋਂ ਆਪਾਂ ਰਤਨ ਸਿੰਘ ਭੰਗੂ ਦੇ ਪੰਥ ਪ੍ਰਕਾਸ਼ ਪੜ੍ਹਦੇ ਹਾਂ ਤਾਂ ਉਹ ਬਹੁਤ ਸੋਹਣੇ ਅੱਖਰਾਂ ਦੇ ਵਿੱਚ ਇਸ ਸਾਰੇ ਮਸਲੇ ਨੂੰ ਸੰਖੇਪ ਦੇ ਵਿੱਚ ਦੱਸਦੇ ਆ, ਖਾਲਸੋ ਹੋਵੈ ਖੁਦ ਖੁਦਾ, ਜਿਮ ਖੂਬੀ ਖੂਬ ਖੁਦਾਏ, ਆਨ ਨਾ ਮਾਨੈ ਕਿਸੇ ਕੀ ਇੱਕ ਬਿਨ ਸੱਚੇ ਪਾਤਸ਼ਾਹੇ। ਜਦੋਂ ਖਾਲਸਾ ਇਸ ਧਰਤੀ ਉੱਪਰ ਵਿਚਰਦਾ ਤਾਂ ਖੁਦ ਖੁਦਾ ਹੋ ਕੇ ਖੁਦ ਇਨਸਾਫ ਕਰਦਾ, ਖੁਦ ਰਾਜ ਪ੍ਰਬੰਧ ਕਾਇਮ ਕਰਦਾ। ਗੁਰੂ ਖਾਲਸਾ ਪੰਥ ਹੋਰ ਕਿਸੇ ਦੀ ਕਚਹਿਰੀ ਦੇ ਵਿੱਚ ਹੋਰ ਦੁਨਿਆਵੀ ਤਾਕਤ ਮੂਹਰੇ ਉਹ ਫਰਿਆਦੀ ਕਦੇ ਨਹੀਂ ਹੋ ਸਕਦਾ। ਤੇ ਜਦੋਂ ਆਪਾਂ ਇਸ ਪਾਤਸ਼ਾਹੀ ਦਾਅਵੇ ਦੀ ਗੱਲ ਕਰਦੇ ਹਾਂ, ਜਦੋਂ ਇਸ ਖੁਦ ਖੁਦਾ ਹੋ ਕੇ ਵਿਚਰਨ ਦੀ ਗੱਲ ਕਰਦੇ ਹਾਂ, ਤਾਂ ਇਹ ਵੀ ਗੱਲ ਸਪਸ਼ਟ ਕਰਨੀ ਚਾਹੀਦੀ ਹੈ ਵੀ ਇਹ ਪਾਤਸ਼ਾਹੀ ਦੇ ਦਾਅਵੇ ਦੇ ਮਨੋਰਥ ਕੀ ਆ, ਇਹਦਾ ਨਿਸ਼ਾਨਾ ਕੀ ਹੈ, ਇਹਦਾ ਕਾਰਨ ਕੀ ਆ। ਤਾਂ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਬਚਨ ਇਤਿਹਾਸ ਦੇ ਵਿੱਚ ਦਰਜ ਹੈ ਕਿ ਜਦੋਂ ਜੰਗਾਂ ਯੁੱਧਾਂ ਦਾ ਸਮਾਂ ਸ਼ੁਰੂ ਹੋਇਆ, ਜਦੋਂ ਮੁਗਲਾਂ ਦਾ ਬਾਜ ਕਬਜ਼ੇ ਵਿੱਚ ਕੀਤਾ, ਤਾਂ ਗੁਰੂ ਸਾਹਿਬ ਦੇ ਬਚਨ ਇਸ ਤਰ੍ਹਾਂ ਸਨ ਕਿ ਤਿੰਨ ਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਇਨਕਾ ਸਭ ਲੈਣਾ, ਦੇਸ਼ ਦੇਸ਼ ਰਾਜ ਇਨਕਾ ਮੈਂ ਲਹੂੰ, ਗਰੀਬ ਅਨਾਥਨ ਕੋ ਸਭ ਦੈਹੂੰ। ਇਹ ਜੋ ਰਾਜ ਕਰਨ ਦੀ ਜਿਹੜੀ ਜ਼ਿੰਮੇਵਾਰੀ ਪਾਤਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤੀ ਆ, ਪਾਤਸ਼ਾਹੀ ਨਾਲ ਨਿਵਾਜ ਕੇ ਸਤਿਗੁਰੂ ਨੇ ਸਾਡੇ ਮੋਢਿਆਂ ਉੱਪਰ ਇੱਕ ਹੋਰ ਜ਼ਿੰਮੇਵਾਰੀ ਪਾਈ ਆ। ਗਰੀਬ ਦੀ ਰੱਖਿਆ, ਜਰਵਾਣੀ ਦੀ ਭੱਖਿਆ ਕਰਕੇ ਹਲੇਮੀ ਰਾਜ, ਜਿਸ ਨੂੰ ਅੱਜ ਅਜੋਕੇ ਦੌਰ ਦੇ ਵਿੱਚ ਖਾਲਿਸਤਾਨ ਆਪਾਂ ਕਹਿ ਰਹੇ ਹਾਂ, ਉਸ ਨੂੰ ਸਥਾਪਿਤ ਕਰਨ ਦੀ ਜ਼ਿੰਮੇਵਾਰੀ ਸਤਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤੀ ਆ। ਸੋ ਜਦੋਂ ਆਪਾਂ ਜੂਨ ਚੁਰਾਸੀ ਦੀ ਗਾਥਾ ਨੂੰ ਆਪਾਂ ਪੜ੍ਹਦੇ ਹਾਂ, ਸਮਝਦੇ ਹਾਂ, ਸੁਣਦੇ ਹਾਂ, ਸਾਨੂੰ ਇਸ ਗੱਲ ਨੂੰ ਸਮਝਣ ਦੀ ਲੋੜ ਆ ਵੀ ਸੰਤ ਬਾਬਾ ਜਰਨੈਲ ਸਿੰਘ ਸਮੇਤ ਜਿਹੜੇ ਸਿੰਘਾਂ ਨੇ, ਸਿੰਘਣੀਆਂ ਨੇ ਲੜਾਈ ਦਿੱਤੀ ਆ, ਸ਼ਹਾਦਤਾਂ ਦਾ ਜਾਮ ਪੀਤੇ ਆ, ਉਹ ਸਰਕਾਰ ਕੋਲੋਂ ਕੁਝ ਰਿਆਇਤਾਂ ਲੈਣ ਵਾਸਤੇ ਨਹੀਂ ਹੋਈਆਂ, ਪਾਣੀਆਂ ਦੇ ਹੱਕ ਲੈਣ ਵਾਸਤੇ ਨਹੀਂ ਹੋਈਆਂ। ਇਹ ਖੁਦ ਖੁਦਾ ਹੋ ਕੇ ਵਿਚਰਦਿਆਂ ਜਦੋਂ ਦੋਖੀਆਂ ਦਾ ਨਾਸ ਕਰਕੇ ਇਨਸਾਫ ਆਪਣੇ ਹੱਥੀਂ ਕੀਤਾ ਤੇ ਜੋ ਰਾਜ ਕਾਇਮ ਕਰਨਾ ਇਸ ਧਰਤੀ ਉੱਪਰ, ਉਹਦੀਆਂ ਨੀਹਾਂ ਉਹਨਾਂ ਨੇ ਰੱਖਣੀਆਂ ਸ਼ੁਰੂ ਕੀਤੀਆਂ। ਪੰਥ ਨੂੰ ਸੰਗਤ ਦਾ ਆਧਾਰ ਬਣਾ ਕੇ ਜਥੇ ਕਾਇਮ ਕਰਕੇ ਜਿਨ੍ਹਾਂ ਨੇ ਦੁਸ਼ਟਾਂ ਦਾ ਨਾਸ ਕਰਦਿਆਂ ਹੋਇਆਂ ਗਰੀਬ ਦੀ ਰੱਖਿਆ, ਜਰਵਾਣੀਆਂ ਦੀ ਭੱਖਿਆ ਕੀਤੀ, ਸਰਬੱਤ ਦੇ ਭਲੇ ਵਾਸਤੇ ਲੋਕਾਂ ਦੀ ਸੇਵਾ ਕੀਤੀ ਤੇ ਰਾਜ ਦੇ ਨਿਸ਼ਾਨ ਇਸ ਧਰਤੀ ਉੱਪਰ ਗੱਡ ਦਿੱਤੇ। ਭਵਿੱਖ ਵਾਸਤੇ ਅਗਲੇ ਇਸ ਪੰਧ ਨੂੰ ਸਰ ਕਰਨ ਵਾਸਤੇ ਸਾਨੂੰ ਇਹੀ ਗੱਲ ਪੱਲੇ ਬੰਨ੍ਹ ਲੈਣ ਦੀ ਲੋੜ ਹੈਗੀ ਆ। ਜਦੋਂ ਇਤਿਹਾਸ ਵੇਖਦੇ ਆ, ਜਦੋਂ ਵੀ ਇਸ ਦੁਨੀਆ ਦੇ ਨਕਸ਼ੇ ਬਦਲੇ ਆ, ਭਾਵੇਂ ਅਠਾਰਵੀਂ ਸਦੀ ਦੀ ਗੱਲ ਹੋਵੇ, ਭਾਵੇਂ ਉੱਨੀ ਸੌ ਸੰਤਾਲੀ ਦੀ ਗੱਲ ਹੋਵੇ, ਕੁਝ ਲੱਛਣ ਹੁੰਦੇ ਆ ਆਪਣੇ ਆਲੇ ਦੁਆਲੇ, ਆਪਣੇ ਮਾਹੌਲ ਦੇ। ਅਠਾਰਵੀਂ ਸਦੀ ਦੇ ਵਿੱਚ ਜੋ ਅੰਤਰਰਾਸ਼ਟਰੀ ਮਾਹੌਲ ਬਣਿਆ ਸੀਗਾ, ਜੋ ਬਾਹਰੋਂ ਹਮਲਾਵਰ ਆ ਕੇ ਇਸ ਖਿੱਤੇ ਪੰਜਾਬ ਪੰਜਾਬ ਦੱਖਣੀ ਏਸ਼ੀਆ ਦੇ ਖਿੱਤੇ ਖਿੱਤੇ ਉੱਪਰ ਜਿਹੜੇ ਹਮਲੇ ਹੋ ਰਹੇ ਸੀਗੇ, ਜੋ ਮੁਗਲ ਸਲਤਨਤ ਦੇ ਵਿੱਚ ਜੋ ਉਹਨਾਂ ਦੀ ਆਪਸੀ ਤਣਾਅ ਖਿੱਚੋਤਾਣ ਚੱਲ ਰਹੀ ਸੀ, ਮੁਗਲ ਸਲਤਨਤ ਜਰਜਰਾ ਹੋ ਰਹੀ ਸੀ ਤੇ ਨਾਲ ਹੀ ਅਵਾਮ ਜ਼ਾਲਮ ਕਰਕੇ, ਜ਼ੁਲਮ ਕਰਕੇ ਉਹ ਦੁਖੀ ਸੀ, ਤਾਂ ਉਸ ਵੇਲੇ ਖਾਲਸੇ ਨੇ ਰਾਜ ਕਾਇਮ ਕੀਤਾ। ਸੰਤਾਲੀ ਦੇ ਵਿੱਚ ਜਦੋਂ ਦੁਨੀਆ ਦਾ ਨਕਸ਼ਾ ਫੇਰ ਬਦਲਿਆ, ਇਹੋ ਜਿਹੇ ਕੌਮਾਂਤਰੀ ਹਾਲਾਤ ਬਣੇ, ਦੱਖਣੀ ਏਸ਼ੀਆ ਦੇ ਵਿੱਚ ਤਣਾਅ ਖਿੱਚੋਤਾਣ ਵਧੇ, ਅਵਾਮ ਦੁਖੀ ਸੀ, ਤਾਂ ਉਦੋਂ ਵੀ ਇੱਥੇ ਹੋਰ ਕੋਈ ਰਾਜ ਬਣਾ ਕੇ ਬਹਿ ਗਿਆ। ਅਠਾਰਵੀਂ ਸਦੀ ਦਾ ਜੋ ਖਾਲਸਾ ਰਾਜ ਸਿਰਜਿਆ ਗਿਆ ਤੇ ਸੰਤਾਲੀ ਦੇ ਵਿੱਚ ਜੋ ਮੌਕਾ ਖੁੰਝ ਗਿਆ, ਉਹਦੇ ਵਿੱਚ ਇੱਕ ਸਿਫਤੀ ਤਬਦੀਲੀ, ਉਹ ਇੱਕ ਫਰਕ ਆ ਖਾਸ। ਅਠਾਰਵੀਂ ਸਦੀ ਦੇ ਵਿੱਚ ਗੁਰੂ ਖਾਲਸਾ ਪੰਥ ਦੀਆਂ ਫੌਜਾਂ ਨੇ ਖੁਦ ਖੁਦਾ ਹੋ ਕੇ ਇਸ ਧਰਤੀ ਤੇ ਉੱਪਰ ਵਿਚਰਦਿਆਂ ਮਿਸਲਾਂ ਦੇ ਰਾਜ ਵੇਲੇ ਰਾਖੀ ਪ੍ਰਬੰਧ ਕਾਇਮ ਕਰਕੇ ਉਹ ਰਾਜ ਦੀਆਂ ਨੀਹਾਂ ਖੁਦ ਰੱਖੀਆਂ, ਖੁਦ ਚਿਣੀਆਂ। ਸੰਤਾਲੀ ਦੇ ਵਿੱਚ ਕੁਝ ਇਲੈਕਸ਼ਨ, ਕੁਝ ਚੋਣਵੇਂ ਚੋਣਾਂ ਦੀਆਂ ਪਾਰਟੀਆਂ ਤੇ ਟੇਕ ਰੱਖ ਕੇ ਇੱਕ ਹੋਰ ਤਾਕਤ ਅੱਗੇ ਆਪਾਂ ਫਰਿਆਦ ਕਰਨ ਲੱਗੇ ਸੀ ਵੀ ਤੁਸੀਂ ਸਾਨੂੰ ਰਾਜ ਦੇ ਦੇਵੋ। ਇਸ ਕਰਕੇ ਇੱਕ ਸਾਥੋਂ ਮੌਕਾ ਖੁੰਝ ਗਿਆ। ਤੇ ਅੱਜ ਦੇ ਸੰਦਰਭ ਦੇ ਵਿੱਚ ਜਦੋਂ ਲਗਭਗ ਉਹੀ ਹਾਲਾਤ ਇੰਟਰਨੈਸ਼ਨਲ, ਡੋਮੈਸਟਿਕ ਤੇ ਪੰਜਾਬ ਦੇ ਵਿੱਚ ਚੱਲ ਰਹੇ ਆ, ਜਦੋਂ ਆਪਾਂ ਗੱਲ ਕਰਦੇ ਹਾਂ ਵੀ ਜੰਗ ਜਾਰੀ ਆ, ਜੰਗ ਜਾਰੀ ਰਹੇਗੀ, ਜਦੋਂ ਆਪਾਂ ਇਸ ਸੰਘਰਸ਼ ਦੇ ਅਗਲੇ ਪੜਾਅ ਦੀ ਆਪਾਂ ਗੱਲ ਕਰਦੇ ਹਾਂ, ਤਾਂ ਸਾਨੂੰ ਇਸੇ ਗੱਲ ਉੱਪਰ ਸਾਨੂੰ ਗੌਰ ਕਰਨ ਦੀ ਲੋੜ ਆ। ਜੂਨ ਚੁਰਾਸੀ ਤੋਂ ਬਾਅਦ ਜਦੋਂ ਇੰਡੀਅਨ ਹਕੂਮਤ ਨੇ ਟੈਂਕਾਂ ਤੋਪਾਂ ਚਾੜ੍ਹ ਕੇ ਸ੍ਰੀ ਅਕਾਲ ਤਖਤ ਸਾਹਿਬ ਢੇਰੀ ਢਹਿ ਢੇਰੀ ਕਰ ਦਿੱਤਾ ਸੀ, ਤਾਂ ਲਗਭਗ ਡੇਢ ਸਾਲ ਬਾਅਦ ਗੁਰੂ ਖਾਲਸਾ ਪੰਥ ਦੁਬਾਰਾ ਉਸੇ ਹੀ ਸਥਾਨ ਤੇ ਇਕੱਤਰ ਹੋਇਆ ਤੇ ਆਪਣੇ ਸੰਘਰਸ਼ ਦਾ ਅਗਲਾ ਦੌਰ ਐਲਾਨ ਕਰਕੇ ਉਹਦੀ ਤਿਆਰੀ ਵਿੱਢੀ ਤੇ ਉਹਦੇ ਕਲਮ ਕਦਮ ਪੁੱਟੇ।
ਜਦੋਂ ਆਪਾਂ ਉਸ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸੇ ਦੇ ਗੁਰਮਤਿਆਂ ਨੂੰ ਪੜ੍ਹਦੇ ਹਾਂ ਤਾਂ ਇੱਕ ਗੱਲ ਟੁੰਬਦੀ ਆਪਣੇ ਮਨਾਂ ਨੂੰ, ਜਦੋਂ ਗੁਰਮਤਿਆਂ ਦੇ ਵਿੱਚ ਇਸ ਤਰ੍ਹਾਂ ਦੀ ਸ਼ਬਦਾਵਲੀ ਲਿਖੀ ਗਈ ਵੀ ਇੱਕ ਓੰਕਾਰ ਸਤਨਾਮ ਦੇ ਧਾਰਨੀ ਸਿੱਖਾਂ ਲਈ ਧਰਮ, ਰਾਜਨੀਤੀ ਅਤੇ ਗੁਰਧਾਮ ਅਨਿੱਖੜ ਹਨ ਤੇ ਪੰਥਕ ਨਵਸਾਰੀ ਵਾਸਤੇ ਇਹ ਤਿੰਨੋਂ ਹੀ ਸ਼ੈ, ਇਹ ਤਿੰਨੋਂ ਹੀ ਅਭਿਆਸ, ਇਹ ਤਿੰਨੋਂ ਹੀ ਅਸਥਾਨ ਤੇ ਕਰਮ ਸਿੱਖਾਂ ਵੱਲੋਂ ਵਰਤੇ ਜਾਣਗੇ ਤੇ ਆਪਣਾ ਜਿਹੜਾ ਕਿਲਾ, ਆਪਣੀ ਸ਼ੁਰੂਆਤ ਆਪਣੇ ਗੁਰਧਾਮਾਂ ਤੋਂ ਹੋਵੇਗੀ। ਤੇ ਇਸ ਹੀ ਗੱਲ ਤੋਂ ਸਾਨੂੰ ਅੱਜ ਵੀ ਸੇਧ ਲੈ ਲੈਣੀ ਚਾਹੀਦੀ ਹੈ ਵੀ ਜੋ ਆਪਣਾ ਸੰਘਰਸ਼ ਦਾ ਜਿਹੜਾ ਅਗਲਾ ਪੰਧ ਆਪਾਂ ਸਰ ਕਰਨਾ, ਉਹ ਗੁਰੂ ਦਰਬਾਰ ਤੋਂ, ਆਪਣੇ ਗੁਰਧਾਮਾਂ ਤੋਂ, ਆਪਣੀ ਸੁਤੰਤਰ ਸੰਸਥਾਵਾਂ ਤੋਂ ਹੀ ਆਪਣੀ ਸ਼ੁਰੂਆਤ ਹੋਣੀ ਹੈ। ਗਿਆਨੀ ਜੀ ਜਦੋਂ ਕੁਝ ਸਮਾਂ ਪਹਿਲਾਂ ਆਪਣੀਆਂ ਵਿਚਾਰਾਂ ਰੱਖਦੇ ਸੀਗੇ ਤਾਂ ਉਹਨਾਂ ਨੇ ਇੱਕ ਛੋਟੀ ਜਿਹੀ ਗੱਲ ਆਖੀ ਸੀਗੀ। ਉਹਨਾਂ ਨੇ ਇੱਕ ਫਰਕ ਕੀਤਾ ਵੀ ਇਸ ਸਟੇਜ ਉੱਪਰ ਆਪਣੇ ਕੁਝ ਧਾਰਮੀ ਆਗੂ ਹੈਗੇ ਤੇ ਆਪਣੇ ਕੁਝ ਰਾਜਸੀ ਆਗੂ ਹੈਗੇ ਆ। ਗੱਲ ਛੋਟੀ ਜਿਹੀ ਹੈਗੀ ਆ ਪਰ ਬਹੁਤ ਕੁਝ ਸਪਸ਼ਟ ਵੀ ਕਰ ਦਿੰਦੀ ਆ ਵੀ ਇਹ ਜਿਹੜੀ ਵਿੱਥ ਬਣ ਚੁੱਕੀ ਆ, ਜਿਹੜਾ ਗੈਪ, ਜਿਹੜਾ ਪਾੜਾ ਪੈ ਚੁੱਕਾ, ਜਿੰਨਾ ਚਿਰ ਤੱਕ ਆਪਾਂ ਇਹਨੂੰ ਨੂੰ ਪੂਰਦੇ ਨਹੀਂ ਤਾਂ ਜਿਹੜੀ ਆਪਣੇ ਸੰਘਰਸ਼ ਦੇ ਵਿੱਚ ਖੜੋਤ ਕਈ ਕਾਫੀ ਚਿਰ ਤੋਂ ਚੱਲ ਰਹੇ ਆ, ਉਹਨੂੰ ਆਪਾਂ ਭੰਨ ਨਹੀਂ ਸਕਦੇ। ਜਿਹੜਾ ਉੱਨੀ ਸੌ ਛਿਆਸੀ ਦੇ ਸਰਬੱਤ ਖਾਲਸੇ ਦੇ ਗੁਰਮਤੇ ਵਿੱਚੋਂ ਜਿਹੜੀ ਇਹ ਗੁਰਧਾਮਾਂ ਵਾਲੀ ਗੱਲ, ਜਿਹੜੀ ਧਰਮ ਤੇ ਰਾਜਨੀਤੀ ਵਾਲੀ ਗੱਲ ਹੈਗੀ ਆ, ਉਸ ਨੂੰ ਪੱਲੇ ਬੰਨ੍ਹ ਕੇ ਅੱਗੇ ਤੁਰਨ ਦੀ ਸਾਨੂੰ ਲੋੜ ਹੈਗੀ ਆ। ਇਹ ਜੋ ਮੀਰੀ ਪੀਰੀ ਦਾ ਸੰਕਲਪ ਆ, ਜੋ ਆਪਾਂ ਬਣਾ ਦਿੱਤਾ ਵੀ ਰਿਲੀਜਨ ਤੇ ਪੋਲਿਟਿਕਸ ਦੋ ਵੱਖ-ਵੱਖ ਧਾਰਾਵਾਂ ਹੈਗੀਆਂ, ਵੱਖ-ਵੱਖ ਖੇਤਰ ਹੈਗੇ ਆ, ਸਾਨੂੰ ਸਪਸ਼ਟ ਹੋ ਜਾਣਾ ਚਾਹੀਦਾ ਵੀ ਗੁਰੂ ਘਰ ਦੇ ਵਿੱਚ ਮੀਰੀ ਤੇ ਪੀਰੀ ਦਾ ਸੁਮੇਲ ਇੱਕੋ ਸਰੀਰ ਦੇ ਵਿੱਚ, ਇੱਕੋ ਰੂਪ ਦੇ ਵਿੱਚ, ਇੱਕੋ ਸੰਸਥਾਵਾਂ ਦੇ ਵਿੱਚ ਹੁੰਦੀਆਂ ਹੁੰਦੀਆਂ। ਸੰਤ ਬਾਬਾ ਜਰਨੈਲ ਸਿੰਘ ਨੇ ਇਸ ਧਰਤੀ ਉੱਪਰ ਤੇ ਉਸ ਤੋਂ ਬਾਅਦ ਚੱਲੀ ਜੁਝਾਰੂ ਲਹਿਰ ਨੇ ਇਸ ਨੂੰ ਸਾਡੇ ਵਾਸਤੇ ਰੂਪਮਾਨ ਕੀਤਾ। ਜਦੋਂ ਜੁਝਾਰੂ ਖਾਲਸਾ ਮੈਦਾਨੇ ਜੰਗ ਦੇ ਵਿੱਚ ਤੇਗ ਵਾਹੁੰਦਾ ਤੇ ਅਸਾਲਟਾਂ ਦੇ ਫਾਇਰ ਖੋਲਦਾ, ਉਹ ਸਿਮਰਨ ਦਾ ਹੀ ਇੱਕ ਰੂਪ ਆ, ਉਹਦਾ ਇੱਕ ਪ੍ਰਗਟਾਵਾ ਆ, ਸਿਮਰਨ ਦਾ ਫਲ ਆ। ਜਦੋਂ ਸਿੱਖ ਨਿੱਜੀ ਰੂਪ ਦੇ ਵਿੱਚ, ਸੰਗਤ ਰੂਪ ਦੇ ਵਿੱਚ ਨਾਮ ਬਾਣੀ ਦਾ ਅਭਿਆਸ ਕਰਦਾ, ਸਿਮਰਨ ਕਰਦਾ, ਤਾਂ ਪੁਰਜਾ ਪੁਰਜਾ ਕੱਟ ਮਰਿਆ ਕਬਹੂ ਨਾ ਛਾਡੇ ਖੇਤ ਵਾਲੀ ਬਿਰਤੀ ਨੂੰ ਦ੍ਰਿੜਾ ਕੇ ਉਸ ਸੰਘਰਸ਼ ਦੇ ਵਿੱਚ ਆਪਣਾ ਤਿਆਰੀ ਕਰਨ ਵਾਸਤੇ ਆਪਣਾ ਹਿੱਸਾ ਪਾ ਰਿਹਾ। ਸੋ ਇਹਨਾਂ ਦੋਵੇਂ ਚੀਜ਼ਾਂ ਦਾ ਸੁਮੇਲ, ਇਹਨਾਂ ਦੋਵਾਂ ਦਾ ਸੰਤੁਲਨ ਬਣਾ ਕੇ ਹੀ ਅੱਗੇ ਵਧਿਆ ਜਾ ਸਕਦਾ। ਆਪਣੀ ਸੁਤੰਤਰ ਪੰਥਕ ਸੰਸਥਾਵਾਂ ਤੇ ਹੋਰ ਕਿਸੇ ਵੀ ਦੁਨਿਆਵੀ ਤਾਕਤ, ਹੋਰ ਕਿਸੇ ਵੀ ਪਰ ਅਧੀਨ ਸੰਸਥਾ ਦੇ ਅੱਗੇ ਖਾਲਸਾ ਝੋਲੀ ਅੱਡ ਕੇ ਫਰਿਆਦੀ ਕਦੇ ਨਹੀਂ ਹੋ ਸਕਦਾ।
ਅੱਜ ਦੇ ਜ਼ਮਾਨੇ ਦੇ ਵਿੱਚ ਵੀ ਗੁਰੂ ਖਾਲਸਾ ਪੰਥ ਖੁਦ ਖੁਦਾ ਹੋ ਕੇ ਇਨਸਾਫ ਆਪ ਕਰ ਸਕਦਾ, ਕਰਦਾ ਆ ਤੇ ਰਾਜ ਵੀ ਆਪਣੇ ਬਲਬੂਤੇ ਤੇ ਆਪਣੀਆਂ ਸੁਤੰਤਰ ਸੰਸਥਾਵਾਂ ਦੇ ਆਧਾਰ ਤੇ ਰਾਜ ਕਾਇਮ ਕਰੇਗਾ। ਸੋ ਅਖੀਰ ਦੇ ਵਿੱਚ ਸ਼ਹੀਦਾਂ ਨੂੰ ਯਾਦ ਕਰਦੇ ਆ, ਜਿੰਨੇ ਵੀ ਇੱਥੇ ਵੀਰ ਭੈਣਾਂ ਨੇ ਭਾਈ ਹਰਦੀਪ ਸਿੰਘ ਹੋਰਾਂ ਦੇ ਦਰਸ਼ਨ ਕਦੇ ਕੀਤੇ ਹੋਣੇ ਆ, ਸੰਗਤ ਨਸੀਬ ਹੋਈ ਹੋਣੀ ਆ, ਤਾਂ ਉਹਨਾਂ ਦੀ ਸ਼ਖਸੀਅਤ ਬਾਰੇ ਇੱਕ ਗੱਲ ਦਿਲ ਨੂੰ ਟੁੰਬਦੀ ਰਹੀ, ਪ੍ਰਭਾਵਿਤ ਆਪਣੇ ਸਾਰੇ ਨੌਜਵਾਨਾਂ ਨੂੰ ਕਰਦੀ ਰਹੀ। ਜੋ ਮਾਣ ਆਪਣੇ ਸ਼ਹੀਦ ਹੋਏ ਵੀਰਾਂ ਤੇ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਵੀਰਾਂ ਤੇ ਮਾਣ ਉਹ ਕਰਦੇ ਸੀ, ਜਿਹੜਾ ਉਹਨਾਂ ਨੇ ਆਪਣੇ ਵੀਰਾਂ ਦੇ ਨਾਲ ਇਕਰਾਰ ਕੀਤਾ ਸੀਗਾ ਪੰਜਾਬ ਦੀ ਧਰਤੀ ਤੇ, ਉਹ ਜਦੋਂ ਵਿਛੜੇ ਕੈਨੇਡਾ ਆ ਕੇ ਵਸੇ, ਉਹਨਾਂ ਨੇ ਇੱਕ ਇਕਰਾਰ ਕੀਤਾ ਸੀਗਾ ਵੀ ਤੁਸੀਂ ਭਾਵੇਂ ਸ਼ਹਾਦਤਾਂ ਦੇਵੋ, ਭਾਵੇਂ ਤੁਸੀਂ ਜੇਲ੍ਹਾਂ ਦੇ ਵਿੱਚ ਕੈਦ ਹੋਵੋ, ਤਾਂ ਆਪਾਂ ਇਸ ਸੰਘਰਸ਼ ਨੂੰ ਜਾਰੀ ਰਹਾਂਗੇ ਤੇ ਆਪਣੇ ਮਰਦੇ ਦਮ ਤੱਕ, ਖੂਨ ਦੇ ਅਖੀਰਲੇ ਕਤਰੇ ਵਹਾਉਣ ਤੱਕ ਉਹ ਆਪਣੇ ਇਹ ਬੋਲ ਪੁਗਾ ਗਏ। ਸੋ ਅਖੀਰ ਦੇ ਵਿੱਚ ਇਹੀ ਬੇਨਤੀ ਆ, ਜਦੋਂ ਆਪਾਂ ਅਗਲੇ ਪੰਧ ਦੀ, ਅਗਲੇ ਕਦਮਾਂ ਦੀ ਗੱਲ ਕਰਦੇ ਆ, ਸ਼ਹੀਦਾਂ ਨੂੰ ਯਾਦ ਕਰਦੇ ਹੋਏ ਜਿੰਨੇ ਵੀ ਵੀਰ ਭੈਣ ਇੱਥੇ ਭਾਈ ਹਰਮੀਤ ਸਿੰਘ ਪੀ ਐਚ ਡੀ, ਭਾਈ ਪਰਮਜੀਤ ਸਿੰਘ ਜੀ ਪੰਜਵੜ, ਭਾਈ ਅਵਤਾਰ ਸਿੰਘ ਖੰਡਾ, ਭਾਈ ਹਰਦੀਪ ਸਿੰਘ ਨਿੱਜਰ, ਸੰਤ ਬਾਬਾ ਜਰਨੈਲ ਸਿੰਘ, ਭਾਈ ਅਮਰੀਕ ਸਿੰਘ ਤੇ ਹੋਰ ਜੁਝਾਰੂ ਸਿੰਘਾਂ ਦੇ ਨਾਲ ਜਿਨ੍ਹਾਂ ਨੇ ਵੀ ਦਰਸ਼ਨ ਕੀਤੀ ਆ, ਕੀਤੇ ਆ, ਸੰਗਤ ਕੀਤੇ ਆ, ਜਾਂ ਉਹਨਾਂ ਦੀ ਸੇਵਾਵਾਂ ਦੀ ਪਰਛਾਵੇਂ ਹੇਠ ਆਪਾਂ ਪਾਲੇ ਗਏ ਆ, ਪਲੋਸੇ ਗਏ ਆ, ਆਪਾਂ ਵੱਡੇ ਹੋਏ ਆ, ਸੁਰਤ ਸੰਭਾਲੀ ਆ, ਉਹਨਾਂ ਦੀਆਂ ਯਾਦਾਂ ਨੂੰ, ਉਹਨਾਂ ਦੀ ਕੁਰਬਾਨੀ ਨੂੰ ਹਿਰਦੇ ਵਿੱਚ ਵਸਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਦੇ ਪਾਵਨ ਦਰਬਾਰ ਦੇ ਵਿੱਚ ਸੱਜ ਕੇ ਅਰਦਾਸਾਂ ਸੋਧ ਕੇ ਕਮਰ ਕੱਸੇ ਕਰਕੇ ਇਮਾਨਦਾਰੀ ਦੇ ਨਾਲ, ਸੰਜੀਦਗੀ ਦੇ ਨਾਲ ਤੇ ਗੰਭੀਰਤਾ ਨਾਲ ਆਪਾਂ ਅੱਗੇ ਵਧੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।